ਪਹਿਲੀ ਗੇਲਾ ਕਣ ਹੋਵੇ, ਪਹਿਲਾ ਪੁੱਛਾ ਨਾ ਨਿਕਲੀ ਹੋਵੇ, ਘਰ ਉੱਪਰ ਦੀ ਕਣ ਪਾਇਆ ਹੋਵੇ, ਘਰ ਢਾਹਿਆ ਪਿਆ ਹੋਵੇ। ਮਾਤਾ ਕਿੱਥੋਂ ਆਏ ਹੋ? ਬਾਸੀ ਅਰਖ ਤੋਂ ਆਇਆ ਤਾਈ। ਚੱਲੀ ਬਾਬਾ ਓਏ।
ਤੇਰੇ ਦਰ ਤੇ ਆਵਾਂ ਜਾਵਾਂ, ਹੋ ਤੈਨੂੰ ਮਿੰਨਤਾਂ ਨਾਲ ਮਨਾਵਾਂ। ਤੇਰੇ ਦਰ ਤੇ ਆਵਾਂ ਜਾਵਾਂ।
ਮਾਤਾ ਘਰ ਬਾਬਤ ਆਏ ਹੋ? ਘਰ ਢਾਹਿਆ ਹੋਇਆ, ਸੋਨੇ ਵੀ ਢਾਹਿਆ ਹੋਇਆ ਬੱਕਰਾ।
ਅੱਗੇ ਆ ਜਾਓ।
ਜਿਹੜਾ ਦਾ ਘਰ ਢਾਹਿਆ ਹੋਵੇ ਉਹਨਾਂ ਦੀ ਪੁੱਛਾ ਹੋਵੇ।
ਘਰ ਢਾਇਆ ਹੋਇਆ ਜੀ ਕਿਸੇ ਹੋਰ ਦਾ? ਆਜੋ ਮਾਤਾ, ਇੱਥੇ ਆਜੋ।
ਸੋਨੇ ਵੀ ਢਾਹਿਆ ਮਾਤਾ?
ਹਾਂਜੀ।
ਚੱਲ ਬੱਕਰਾ ਕਿਹਨਾਂ ਨੇ ਆ? ਚੱਲੀ ਬਾਬਾ। ਬੱਕਰਾ ਮਾਤਾ ਤੂਆ ਨੇ ਘਰ ਢਾਹਿਆ ਹੋਇਆ। ਜਿਨ੍ਹਾਂ ਦੇ ਕੋਈ ਚਮਗਿੱਦੜ ਵਾਲੇ ਬਾਬੇ ਨੂੰ ਮੰਨਦੇ ਹੁਣ ਉਹਨਾਂ ਦੀ ਪੁੱਛਾ ਹੋਵੇ, ਬਾਕੀ ਬਹਿ ਜਾਓ। ਚੱਲ ਬਾਬਾ ਓਏ। ਬੱਕਰਾ ਮਾਤਾ ਕੋਈ ਚਮਗਿੱਦੜ ਵਾਲੇ ਬਾਬੇ ਨੂੰ ਮੰਨਦੇ ਹੋ? ਉੱਥੇ ਕੋਈ ਤੁਸੀਂ ਮੱਥਾ ਟੇਕਦੇ ਹੋ? ਉੱਥੇ ਕੋਈ ਮੁਸਲਮਾਨ ਰਹਿੰਦੇ ਨੇ? ਚੱਲੀ ਬਾਬਾ ਓਏ। ਹੈਂ। ਅੱਜ ਜੇ ਮਾਤਾ ਕਿਰਪਾ ਹੀ ਹੋ ਜੇ, ਘਰ ਪੂਰੇ ਚੜ ਜੇ ਮਾਤਾ ਸੁੱਖ ਸ਼ਾਂਤੀ ਨਾਲ। ਇਹ ਕੋਈ ਟੋਬੇ ਦੇ ਕਿਨਾਰੇ ਤੇ ਪੀਰ ਦੀਆਂ ਦਰਗਾਹਾਂ ਬਣੀਆਂ ਹੋਈਆਂ ਨੇ, ਉੱਥੇ ਕੋਈ ਪਿੱਪਲ ਖੜੇ ਨੇ, ਉਹਨਾਂ ਦੇ ਉੱਪਰ ਕੋਈ ਚਮਗਿੱਦੜ ਲਟਕਦੇ ਨੇ। ਚੱਲ ਬਾਬਾ ਓਏ। ਮਾਤਾ ਉੱਥੇ ਨਿਆਜ਼ ਕਰਕੇ ਮੱਥਾ ਟੇਕ ਦੇਂਗੀ? ਜੇ ਐਨ ਵਧੀਆ ਕੋਠੀ ਬਣ ਜੇ ਕਿ ਬਾਬੇ ਉੱਥੇ ਤੇਰੇ ਨਿਆਜ਼ ਕਰਕੇ ਮੱਥਾ ਟੇਕੋ, ਕੋਠੀ ਬਣ ਜੇ। ਜਾਂ ਮਾਤਾ ਕੋਠੀ ਬਣ ਜੂਗੀ, ਜਾਂ ਕੋਠੀ ਬਣ ਜੂ, ਜਾਂ ਤੀਜਾ ਵਤਨ ਕੋਠੀ ਬਣ ਜੂ। ਮਾਤਾ ਟੇਕ ਮੱਥਾ। ਚੱਲ ਬਾਬਾ।
ਇੱਕ ਵੀਰ ਨੇ ਹੋਰ ਘਰ ਉੱਪਰ ਦੀ ਕਣ ਪਾਇਆ ਹੋਵੇ, ਚਾਂਦੀ ਦੇ ਠੋਲੂ ਦਵੇ ਹੁਣ, ਪਹਿਲੀ ਗੱਲ ਆਏ ਹੁਣ। ਬਹਿ ਜਾ ਮਾਤਾ, ਤੁਹਾਡੀ ਹੋ ਗਈ। ਕੋਈ ਲੇਬਰ ਦੇ ਪੈਸੇ ਰੱਖ ਲਏ ਹੋਣ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਲੇਬਰ ਦੇ ਕੰਨ ਰੱਖ ਲਏ ਹੁਣ ਭਾਈ ਕਿਸੇ ਨੇ।
ਲੇਬਰ ਦੇ ਪੈਸੇ ਕਿਸੇ ਨੇ ਰੱਖ ਲਏ ਹੋਣ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਆਜੋ ਭਾਈ ਆਜੋ, ਹਾਜ਼ਰ ਨੇ ਬਾਬਾ ਜੀ। ਆਜੋ ਭਾਈ,
ਪਹਿਲੀ ਗੱਲਾਂ ਦੇ ਕਣ ਹੋਣਾ, ਪਹਿਲਾ ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ।
ਆਜੋ ਭਾਈ ਆਜੋ, ਹਾਜ਼ਰ ਨੇ ਬਾਬਾ ਜੀ।
ਕਿੱਥੋਂ ਆਇਆ ਫਕਰਾ? ਰਾਜਸਥਾਨ ਤੋਂ ਆਇਆ ਫਕਰਾ। ਲੇਬਰ ਦੇ ਕਿਸੇ ਨੇ ਪੈਸੇ ਰੱਖ ਲਏ, ਕਿੰਨੇ ਰੱਖ ਲਏ ਫਕਰਾ?
ਉਹ 5 5.5 ਲੱਖ ਰੁਪਇਆ।
5.5 ਲੱਖ ਰੁਪਇਆ। ਚੱਲੀ ਫਕਰਾ ਬੰਗਾ
ਹੋ ਲੈ ਕੇ ਉੱਤੇ ਫੁਲਕਾਰੀ ਜਦੋਂ ਸਾਧ ਜੀ, ਉਹ ਮਾਤਾ ਮੋੜੀ ਪੂਰੇ ਕਰੇ ਫਰਿਆਦ ਜੀ।
ਉਹ ਲੈ ਕੇ ਉੱਤੇ ਫੁਲਕਾਰੀ ਕੋਲੋਂ ਸਾਧ ਦੀ, ਉਹ ਮਾਤਾ ਮੋਹਣੀ ਉੱਤੇ ਕਰੇ ਫਰਿਆਦ ਦੀ।
ਹੋ ਲਾ ਕੇ ਹਾਰ ਤੇ ਸ਼ਿੰਗਾਰੇ ਅੱਜ ਗੱਜਣਾ ਓਏ, ਸੰਗ ਤੇਰਾ ਛੱਡ ਦਿਓ ਮੇਰੇ ਸਾਧ ਨੇ, ਬਾਬੇ ਨੇ ਸਾਧ ਨੇ ਗੱਦੀ ਦੇ ਉੱਤੇ ਗੱਜਣਾ ਓਏ।
ਸਾਧ ਨੇ ਸਾਧ ਨੇ
ਪਹਿਲੀ ਗੱਲ ਆਇਆ ਫਕਰਾ। ਦੋ ਬੰਦਿਆਂ ਨੇ ਤਾਂ ਨਹੀਂ ਰੱਖ ਲਏ ਇਹ ਪੈਸੇ? ਇਹ ਦੋ ਬੰਦੇ ਬੋਲਦੇ ਨੇ ਚ 5.5 ਲੱਖ ਲੱਖ ਲਿਆ। ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਮਿਲੇ ਜਾਵੇ ਫਕਰਾ, ਉਰੇ ਬਰਫੀ ਬਣ ਜਾਏਗਾ ਸੰਗਤਾਂ ਨੂੰ। ਚੱਲ ਫਕਰਾ ਦਿੰਦੇ ਹੀ ਓਏ।
ਉਹ ਕੰਨ ਫੜ ਮੁੰਦਰਾ ਪਵਾਈ ਫਿਰਦੇ ਚਲੇ ਤੇਰੇ ਵੇ ਗੋਰਖਾ।
ਕੰਨ ਫੜ ਮੁੰਦਰਾ ਪਵਾਈ ਫਿਰਦੇ ਚਲੇ ਤੇਰੇ ਵੇ ਗੋਰਖਾ।
ਉਹ ਕੰਨ ਫੜ ਮੁੰਦਰਾ ਪਵਾਈ ਫਿਰਦੇ ਚਲੇ ਤੇਰੇ ਵੇ ਗੋਰਖਾ।
ਕੰਨ ਫੜ ਮੁੰਦਰਾ ਪਵਾਈ ਫਿਰਦੇ,
ਕਹਿ ਬਾਬੇ ਤੇਰੇ ਤੇ ਬਰਫੀ ਵੰਡ ਕੇ ਜਾਊਂ, ਕਿਰਪਾ ਹੋ ਜੇ ਪੈਸੇ। ਜਾਂ ਉਹ ਫਕਰਾ ਫੋਨ ਆ ਜਾਊਗਾ, ਤੈਨੂੰ ਕਹਿ ਦੂਗਾ ਵੀ ਮੈਂ ਪੈਸੇ ਦੇ ਦੂੰਗਾ। ਮੁੱਕਰ ਗਿਆ ਹੁਣ ਫਕਰਾ ਹੈ? ਜਾਂ ਓਏ ਫਕੀਰ ਦੇ ਦਰ ਤੇ ਆਇਆ, ਖਾਲੀ ਨਹੀਂ ਜਾਏਗਾ। ਜਾਂ ਮਿਲ ਜਾਣਗੇ ਓਏ ਫਕਰਾ, ਜਾਂ ਮਿਲ ਜਾਣਗੇ। ਤੀਜਾ ਬਚਨਾ ਓਏ ਮਿਲ ਜਾਣਗੇ। ਟੇਕ ਮੱਥਾ ਓਏ ਫਕਰਾ।
ਸਿਰ ਉੱਤੇ ਜਟਾਂ ਬਦਵਾਈ ਫਿਰਦੇ ਚਲੇ ਤੇਰੇ ਵੇ ਗੋਰਖਾ। ਕੰਨ ਫੜ ਮੁੰਦਰਾ ਪਵਾਈ ਫਿਰਦੇ ਚਲੇ ਤੇਰੇ ਵੇ ਗੋਰਖਾ।
ਕੰਨ ਫੜ ਮੁੰਦਰਾ ਪਵਾਈ ਫਿਰਦੇ ਚਲੇ ਤੇਰੇ।
ਇੱਕ ਵੀਰ ਨੇ ਹੋਰ ਘਰ ਉੱਪਰ ਦੀ ਕਣ ਪਾਇਆ ਹੋਵੇ, ਇੱਟਾਂ ਘੁੰਮਦੀਆਂ ਹੋਣ, ਕੋਈ ਇੱਟਾਂ ਦੇ ਉੱਪਰ ਦੀ ਪੈਸੇ ਪਾਏ ਹੋਣ ਵੀ ਸਾਡੇ ਕੋਈ ਪੈਸੇ ਫਸ ਗਏ ਹੋਣ। ਇੱਟਾਂ ਦੇ ਉੱਪਰ ਦੀ ਕੋਈ ਪੈਸੇ ਫਸ ਗਏ ਹੋਣ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣ।
ਆਜੋ ਜੀ, ਹਾਜ਼ਰ ਨੇ ਬਾਬਾ ਜੀ, ਆਜੋ ਜੀ।
ਇੱਟਾਂ ਦੇ ਪੈਸੇ ਹੋਣ। ਕਿੱਥੋਂ ਆਇਆ ਫਕਰਾ?
ਪਾਣੀਪਤ ਤੋਂ ਬਾਬਾ ਜੀ, ਪਾਣੀਪਤ, ਪਾਣੀਪਤ ਤੋਂ ਬਾਬਾ ਜੀ।
ਹੈ ਫਕਰਾ ਪਾਣੀਪਤ ਤੋਂ ਆਇਆ। ਚੱਲੀ ਫਕਰਾ।
ਟਿੱਲੇ ਉੱਤੇ ਤੁਰੇ ਬਾਬਾ ਪਹਿਲਾਂ ਪੀ ਕੇ ਰੱਖਦਾ।
ਟਿੱਲੇ ਉੱਤੇ ਤੁਰੇ ਬਾਬਾ ਪਹਿਲਾਂ ਪੀ ਕੇ ਰੱਖਦਾ।
ਓ ਟਿੱਲੇ ਉੱਤੇ ਤੁਰੇ ਬਾਬਾ ਪਹਿਲਾਂ ਪੀ ਕੇ ਰੱਖਦਾ।
ਟਿੱਲੇ ਉੱਤੇ ਤੁਰੇ ਬਾਬਾ ਪਹਿਲਾਂ ਪੀ ਕੇ ਰੱਖਦਾ।
ਉਹ ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ।
ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ।
ਕੀ ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ।
ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ।
ਭੱਜ ਓਏ, ਪੈਸੇ ਫਸ ਗਏ ਫਕਰਾ। ਚੱਲੀਓ ਫਕਰਾ ਭੱਠੇ ਤੇ। ਕਿੱਥੋਂ ਆਇਆ ਫਕਰਾ?
ਪਾਣੀਪਤ ਤੋਂ ਜੀ, ਪਾਣੀਪਤ।
ਚੱਲ ਫਕਰਾ ਪਾਣੀਪਤ।
ਸਿਰ ਉੱਤੇ ਜਟਾਂ ਬਦਵਾਈ ਫਿਰਦੇ ਚਲੇ ਤੇਰੇ ਵੇ ਗੋਰਖਾ। ਕੰਨ ਪਾੜ ਮੁੰਦਰਾ ਪਵਾਈ ਫਿਰਦੇ ਚੇਲੇ ਤੇਰੇ ਵੇ ਗੋਰਖਾ।
ਕੰਨ ਪਾੜ ਮੁੰਦਰਾ ਪਵਾਈ ਫਿਰਦੇ ਚੇਲੇ ਤੇਰੇ ਵੇ ਗੋਰਖਾ।
ਓ ਕੰਨ ਪਾੜ ਮੁੰਦਰਾ ਪਵਾਈ ਫਿਰਦੇ ਚੇਲੇ ਤੇਰੇ ਵੇ ਗੋਰਖਾ।
ਲੈ ਹੁਣ ਕੁਛ ਮਰਜੀ ਪੁੱਛਣੀ ਹੋ ਫਕਰਾ। ਤੁਸੀਂ ਪਾਣੀਪਤ ਆਉਣਾ ਫਕਰਾ?
ਹਾਂਜੀ, ਪਾਣੀਪਤ।
ਪੱਠਾ ਸੋਡਾ ਦੋ ਤਾਂ ਨਹੀਂ ਹੈਗੇ?
ਹਾਂਜੀ, ਦੋ ਹੈ, ਦੋ।
ਉੱਥੇ ਹੀ ਖੜਿਆ, ਕੁਛ ਮਰਜੀ ਪੁੱਛ ਲਈ। 1 2 3 4, ਇਹ ਦੋ ਦੇ ਨਾਲ ਬੋਲਦਾ ਪੱਠਾ।
ਪੱਠਾ ਪਾਪਾ ਦੇ ਨਾਮ ਹੈ, ਵੈਸੇ ਇੱਕ ਅੱਧਾ ਹੀ ਹਿੱਸੇਦਾਰ ਆ ਕੋਈ।
ਚੱਲ ਫਕਰਾ ਹਿੱਸੇਦਾਰ ਕੋਲ।
ਪੌਣ ਤੇਰੀ ਚੱਲੂਗੀ ਨਜ਼ਾਰੇ ਬਾਬਾ ਆਉਣਗੇ।
ਪੌਣ ਤੇਰੀ ਚੱਲੂਗੀ ਨਜ਼ਾਰੇ ਬਾਬਾ ਆਉਣਗੇ।
ਓ ਪੌਣ ਤੇਰੀ ਚੱਲੂਗੀ ਨਜ਼ਾਰੇ ਬਾਬਾ ਆਉਣਗੇ।
ਪੌਣ ਤੇਰੀ ਚੱਲੂਗੀ ਨਜ਼ਾਰੇ ਬਾਬਾ ਆਉਣਗੇ।
ਉਹ ਚੇਲੇ ਬਹਿ ਕੇ ਗੁਣ ਤੇਰਾ ਗੱਦੀਆਂ ਤੇ ਗਾਉਣਗੇ।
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 ਉਹ ਸਿਰ ਉੱਤੇ ਝੰਡਾ ਬਦਵਾਈ ਫਿਰਦੇ ਚੇਲੇ ਤੇਰੇ ਵੇ ਗੋਰਖਾ।
ਕੰਨ ਪਾੜ ਮੁੰਦਰਾ ਪਵਾਈ ਫਿਰਦੇ ਚੇਲੇ ਤੇਰੇ ਵੇ ਗੋਰਖਾ।
ਤੇਰੇ ਭੱਠੇ ਦੇ ਬਾਗੇ ਤੁਸੀਂ ਬਾਣੀਏ ਹੁੰਦੇ ਹੋ, ਅਗਰਵਾਲ ਹੋ ਤੁਸੀਂ।
ਹਾਂਜੀ ਬਾਬਾ, ਹਾਂਜੀ ਬਾਬਾ।
ਤੇਰੇ ਫੁੱਫੜ ਦਾ ਹਿੱਸਾ ਤਾਂ ਨਹੀਂ ਹੈਗਾ?
ਫੁੱਫੜ ਦਾ ਹੀ ਹੈ ਜੀ।
ਫੁੱਫੜ ਦਾ। ਚੱਲ ਬਾਬਾ ਓਏ।
ਉਹ ਤੇਰੇ ਤੇਰਾ ਤੇ ਬਾਬਾ ਦੌੜਾਂ ਬਹੁਤ ਦੌੜੀਆਂ।
ਤੇਰੇ ਤੇਰੇ ਤੇ ਬਾਬਾ ਦੌੜਾਂ ਬਹੁਤ ਦੌੜੀਆਂ।
ਉਹ ਤੇਰੇ ਤੇਰਾ ਤੇ ਬਾਬਾ ਦੌੜਾਂ ਬਹੁਤ ਦੌੜੀਆਂ।
ਤੇਰੇ ਤੇਰੇ ਤੇ ਬਾਬਾ ਦੌੜਾਂ ਬਹੁਤ ਦੌੜੀਆਂ।
ਉਹ ਥੱਕਦੀ ਨਾ ਮਾਣੀ ਜੀ ਤੇ ਚੜ ਚੜ ਪੌੜੀਆਂ।
ਉਹ ਥੱਕਦੀ ਨਾ ਮਾਣੀ ਜਿੰਦ ਚੜ ਚੜ ਪੌੜੀਆਂ।
ਠੇਕੇਦਾਰ ਨੇ ਪੈਸੇ ਰੱਖ ਲਏ ਤੁਹਾਡੇ ਘਰੇ, ਐਸ ਟੀਮ ਦੇ ਉੱਪਰ ਸੁੰਮਣ ਕੱਟ ਕੇ ਤਾਂ ਨਹੀਂ ਆ ਗਿਆ?
ਦੋ ਵਾਰ ਆ ਗਿਆ ਜੀ, ਦੋ ਵਾਰ ਆ ਗਿਆ।
ਹੈ ਭੇਜਤਾ ਫਕਰਾ। ਕਹਿੰਦੇ ਐਸ ਟੀਮ ਨੇ ਸੁਮਣ ਕੱਟ ਕੇ ਭੇਜਤਾ। ਜੇ ਕਿਰਪਾ ਹੀ ਹੋ ਜੇ, ਲੇਬਰ ਦੇ ਪੈਸੇ ਆ ਜਾਣਾ। 2.25 ਲੱਖ ਰੁਪਇਆ ਕਿਹਨੂੰ ਦਿੱਤਾ ਹੋਵੇ ਫਕਰਾ?
2.25 ਯੂਪੀ ਦਾ ਠੇਕੇਦਾਰ ਸੀ ਜੀ, ਯੂਪੀ ਦਾ ਠੇਕੇਦਾਰ ਸੀ।
ਹੈ ਫਕਰਾ? ਯੂਪੀ ਦਾ ਠੇਕੇਦਾਰ ਤੇ ਇੱਕ ਭੱਠੇ ਤੇ ਲੇਬਰ ਹੈਗੀ, ਇੱਕ ਤੇ ਹੈ ਨਹੀਂ ਉਹ ਫਕਰਾ। ਜੇ ਕਿਰਪਾ ਹੀ ਹੋ ਜੇ, ਚੱਲਣੇ ਲੱਗ ਜੇ।
ਮਿਹਰਬਾਨੀ ਬਾਬਾ ਜੀ।
1 2 3 4 5 6 7 8 9 10 20 22 24 35 ਬੰਦੇ ਦਿੱਤੇ ਨੇ।
ਹਾਂਜੀ, 35 ਦਿੱਤੇ ਜੀ।
35। ਚੱਲ ਬਾਬਾ।
ਤੇਰੇ ਤੇਰਾ ਤੇ ਬਾਬਾ ਦੌੜਾਂ ਬਹੁਤ ਦੌੜੀਆਂ।
ਤੇਰੇ ਤੇਰੇ ਤੇ ਬਾਬਾ ਦੌੜਾਂ ਬਹੁਤ ਦੌੜੀਆਂ।
ਤੇਰੇ ਤੇਰਾ ਤੇ ਬਾਬਾ ਦੌੜਾਂ ਬਹੁਤ ਦੌੜੀਆਂ।
ਤੇਰੇ ਤੇਰੇ ਤੇ ਬਾਬਾ ਦੌੜਾਂ ਬਹੁਤ ਦੌੜੀਆਂ।
ਉਹ ਥੱਕਦੀ ਨਾ ਮਾਣੀ ਜੀ ਤੇ ਚੜ ਚੜ ਪੌੜੀਆਂ।
ਥੱਕਦੀ ਨਾ ਮਾਣੀ ਜਿੰਦ ਚੜ ਚੜ ਪੌੜੀਆਂ।
ਵੱਜ ਵੇ, ਤੁਸੀਂ ਆਹ ਪੁੱਛਣਾ ਹੈ ਵੀ ਸਾਡੇ ਭੱਠੇ ਤੇ ਲੇਬਰ ਟਿਕਦੀ ਨਹੀਂ, ਕਾਤੋਂ ਭੱਜ ਜਾਂਦੇ ਆ?
ਬਾਬਾ ਜੀ ਆਹੀ ਪੁੱਛਣਾ ਹੈ।
ਆਹੀ ਪੁੱਛਣਾ ਹੈ। 1 2 3 4 5 6 7 ਬਾਣੀਏ ਹੁੰਨੇ ਹੋ।
ਹਾਂਜੀ,
1 2 3 4, ਤੁਸੀਂ ਪਰਿਵਾਰ 'ਚ ਚਾਰ ਜਣੇ ਹੋ।
ਪੰਜ,
ਇਹ ਚਾਰ ਬੋਲਦਾ,
ਟੋਟਲ 6 ਮੈਂਬਰ ਪੀਤਾ ਸੀ ਜੀ।
ਇਹ ਚਾਰ ਬੋਲਦੇ ਨੇ। ਤੁਸੀਂ ਤਾਂ ਦੋ ਰਹੇ ਹੋ, ਪਿੱਛੇ ਚਾਰ ਨੇ, ਇਹਦੇ ਵਿੱਚ ਚਾਰ ਦਿਖਦੇ ਨੇ।
ਚਾਰ ਚਾਰ ਹੈ ਜੀ।
ਤੁਹਾਡੇ ਭੱਠੇ ਤੇ ਜਨਾਨੀ ਮੱਚ ਕੇ ਮਰ ਗਈ, ਕੌਣ ਸੀ?
ਲੇਬਰ ਦੀ ਲੜਕੀ ਜਨਾਨੀ ਸੀ ਜੀ, ਉਹਦੇ ਪੇਟ 'ਚ ਬੱਚਾ ਸੀ ਜੀ।
ਹੈ ਬੱਕਰਾ?
ਲੇਬਰ ਦੀ ਲੇਡੀਜ਼।
ਅੱਗ ਲਾ ਕੇ ਮੱਚ ਕੇ ਮਰ ਗਈ ਸੀ।
ਅੱਗ ਲੱਗੀ ਸੀ ਜੀ, ਸਿਲੰਡਰ ਫਟ ਗਿਆ ਸੀ ਜੀ।
ਇਹਦੇ ਵਿੱਚ ਅੱਗ ਦਿਖਦੀ ਆ, ਪਤਾ ਨਹੀਂ ਮੱਚ ਗਈ ਜਾਂ ਲੱਗਤੀ ਉਹ ਬੱਕਰਾ ਦੇ ਸਿਲੰਡਰ ਫਟ ਗਿਆ, ਭਮੁੱਕੇ ਨਿਕਲਦੇ ਆਉਂਦੇ ਨੇ। ਮੱਚ ਕੇ ਮਰ ਗਈ, ਉਹਦੇ ਢਿੱਡ 'ਚ ਬੱਚਾ ਦੀ ਇਹ।
ਹਾਂਜੀ, ਮੱਚ ਗਈ ਜੀ।
ਚੱਲ ਬਾਬਾ ਓਏ।
ਸਿਰ ਉੱਤੇ ਝੰਡਾ ਬਦਵਾਈ ਵੀਰ ਦੇ ਚੇਲੇ ਤੇਰੇ ਵੇ ਗੋਰਖਾ। ਉਹ ਕੰਨ ਪਾੜ ਮੁੰਦਰਾ ਪਵਾਈ ਵੀਰ ਦੇ ਚੇਲੇ ਤੇਰੇ ਵੇ ਗੋਰਖਾ।
ਕੰਨ ਪਾੜ ਮੁੰਦਰਾ ਪਵਾਈ ਫਿਰਦੇ ਚੇਲੇ ਤੇਰੇ ਵੇ ਗੋਰਖਾ।
ਉਹ ਕੰਨ ਪਾੜ ਬਾਬਾ ਵੀਰ ਦੇ ਵੇ ਚੇਲੇ।
ਬਸ ਓਏ, ਜੇ ਕਿਰਪਾ ਹੀ ਹੋ ਜੇ ਤੁਹਾਡੇ ਭੱਠੇ ਤੋਂ ਵਗ ਜਾਵੇ ਫਕਰਾ।
ਧੰਨਵਾਦ ਬਾਬਾ ਜੀ।
ਤੂਤ ਦੇ ਥੱਲੇ ਸਮਾਧ ਕਿਹਨੇ ਲਾਈ ਹੋਈ ਸੀ?
ਬਾਬਾ ਜੀ
ਇਹ ਦਰਖਤ ਸਮਾਧ ਦੇ ਥੱਲੇ ਕੀ ਖੜਿਆ?
ਹਾਂ, ਉਹ ਮੈਨੇ ਬਾਬਾ ਜੀ ਜਗ੍ਹਾ ਬਣਾਈ ਸੀ ਜੀ।
ਉਹ ਕੀ ਪੱਟਿਆ ਦੀ?
ਕੁਛ ਨਹੀਂ ਪੱਟਿਆ, ਉਹ ਤਾਂ ਉਹਨਾਂ ਨੇ ਪੱਟਿਆ ਜਿੰਨੇ ਪਹਿਲੇ ਰਹਿੰਦੇ ਸੀ ਜਿਹੜੇ।
ਚਾਹੇ ਕਿਹਨੇ ਮਰਜ਼ੀ ਪੱਟਦਾ, ਇਹਦੇ ਵਿੱਚ ਦਿਖਦੀ ਆ, ਉਹਦੇ ਉੱਪਰ ਉੱਥੇ ਰਹਿੰਦੀ ਆ ਜਿੱਥੇ ਤੁਹਾਡੇ ਬਾਬੇ ਦਾ ਪਾਸਾ, ਉੱਥੇ ਹੀ ਰਹਿੰਦੀ ਆ ਇਹ ਚੀਜ਼। ਇਹਨੂੰ ਭੇਜਦੀ ਆ ਫਕਰਾ।
ਭੇਜ ਦਿਓ ਬਾਬਾ ਜੀ, ਭੇਜ ਦਿਓ
ਚੱਲ ਬਾਬਾ ਓਏ,
ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਬੰਨ ਸਕੂਲੇ ਵਾਦੇ, ਮਾਏ ਨੀ ਮੈਨੂੰ
ਮੁੰਦਰਾ ਵਾਲੇ ਦੇ ਪੜਨ ਸਕੂਲੇ ਪਾ ਦੇ,
ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਹੋ ਪੜਨ ਸਕੂਲੇ ਪਾਦੇ।
ਮੇਨ ਗੱਲ ਤਾਂ ਆਹ ਪੁੱਛਣਾ ਹੈ ਵੀ ਸਾਡੇ ਘਰੇ ਹਲਵਾਈ ਚੜ ਜੇ, ਆਹੀ ਪੁੱਛਣਾ ਆ।
ਬਾਬਾ। ਹਾਂ ਬਾਬਾ, ਹਾਂ ਹੀ ਪੁੱਛਣਾ।
ਚੱਲ ਫਕਰਾ ਓਏ,
ਹੋ ਦਰੀ ਉੱਤੇ ਬੱਚੀ ਫਰਿਆਦ ਬਾਬਾ ਕਰਦੀ,
ਉੱਤੇ ਬੱਚੀ ਫਰਿਆਦ ਬਾਬਾ ਕਰਦੀ,
ਹੋ ਦਰੀ ਉੱਤੇ ਬੱਚੀ ਫਰਿਆਦ ਬਾਬਾ ਕਰਦੀ,
ਤਾਰੀ ਉੱਤੇ ਬੱਚੀ ਫਰਿਆਦ ਬਾਬਾ ਕਰਦੀ,
ਹੋ ਕਾਲੀ ਕਮਲੀ ਵਾਲੇ ਨੂੰ ਬੈਠੀ ਯਾਦ ਬਾਬਾ ਕਰਦੀ,
ਕੰਬਲੀ ਵਾਲੇ ਨੂੰ ਦੇਖੀ ਯਾਦ ਬਾਬਾ ਕਰਦੀ,
ਹੋ ਕਾਲੀ ਕਮਲੀ ਵਾਲੇ ਨੂੰ ਬੈਠੀ ਯਾਦ ਬਾਬਾ ਕਰਦੀ।
ਉਹ ਕੰਬਲੀ ਵਾਲੇ ਨੂੰ ਦੇਖੀ ਯਾਦ ਬਾਬਾ ਕਰਦੀ।
ਹੋਈ ਨੇ ਦਾ ਬਾਤ ਕਰਾ ਦੇ ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਪੜਨ,
ਬਸ ਓਏ, ਜੇ ਕਿਰਪਾ ਹੀ ਹੋ ਜੇ ਤੁਹਾਡੇ ਘਰੇ ਕੜਾਹੀ ਚੜ ਜੇ, 1 2 3 4 5 6 7, ਰੱਬ ਸੁੱਖ ਰੱਖੇ, ਐਤਵਾਰ ਨੂੰ ਇਹ ਲੱਡੂਏ ਬਣ ਜਾਣਗੇ।
ਧੰਨਵਾਦ ਬਾਬਾ ਜੀ, ਧੰਨਵਾਦ।
ਬੱਕਰਾ ਐਤਵਾਰ ਨੂੰ ਦੇਖਣ ਆ ਰਹੇ ਨੇ ਹੈ ਬੱਕਰਾ, ਇਹ ਐਤਵਾਰ ਆਉਂਦਾ ਬੱਕਰਾ,
ਸ਼ਨੀਵਾਰ ਨੂੰ ਜੀ, ਸ਼ਨੀਵਾਰ ਨੂੰ ਆ ਰਹੇ। ਮੈਂ ਐਤਵਾਰ ਸੋਚ ਰਿਹਾ, ਉਹ ਸ਼ਨੀਵਾਰ ਨੂੰ ਕਹਿ ਰਹੇ ਲੜਕੇ ਵਾਲੇ।
ਇਹਦੇ ਵਿੱਚ ਐਤਵਾਰ ਦਿਖਦਾ। ਤੁਸੀਂ ਐਤਵਾਰ ਨੂੰ ਬੁਲਾ ਰਹੇ ਹੋ?
ਮੈਂ ਐਤਵਾਰ ਨੂੰ ਕਹਿ ਰਿਹਾ ਸੀ, ਉਹ ਕਹਿੰਦੇ ਸਾਡੇ ਕੋਲ ਐਤਵਾਰ ਨੂੰ ਸਾਡੇ ਬੁੱਕਾਂ ਸੀ।
ਜਾਓ, ਇਹ ਫਕਰਾ ਲੱਡੂਆਂ ਦੇ ਡੱਬੇ ਬਣ ਜਾਣਗੇ।
ਪੜਨ ਸਕੂਲੇ ਪਾਦੇ ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਹੋ ਪੜਨ
ਸਕੂਲੇ ਪਾ ਦੇ ਮਾਏ ਨੀ ਮੈਨੂੰ
ਜਾ ਜਾਓ, ਇਹ ਲੱਡੂਆਂ ਦੇ ਡੱਬੇ ਬਣਨਗੇ। ਚੱਲੀ ਬਾਬਾ।
ਸੇਵਾ ਦੇ ਦੇ ਕਰੋ ਭਾਈ, ਜਿਨ੍ਹਾਂ ਦੇ ਪੁੱਛਾ
ਇੱਕ ਵੀਰ ਨੇ ਪਹਿਲੀ ਗੱਲ ਆਇਆ ਹੋਵੇ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਕੰਨ ਪਾਇਆ ਹੋਵੇ, ਬਾਥਰੂਮ ਦਾ ਬੰਨ ਪੈਂਦਾ ਹੋਵੇ, ਪੁੱਛਣ ਵਾਸਤੇ ਹੁਣ ਬਾਥਰੂਮ ਦਾ ਬੰਨ ਪੈਂਦਾ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣ, ਪੁੱਛਣ ਵਾਸਤੇ ਹੋਣ। ਬਾਥਰੂਮ ਦਾ ਬੰਨ ਪੈਂਦਾ ਹੋਵੇ, ਕੰਨ ਪਾਏ ਹੋਣ, ਪੁੱਛਣ ਵਾਸਤੇ ਹੋਣ, ਪਹਿਲੀ ਗੱਲਾਂ ਦੇ ਕੰਨ ਹੋਣ। ਕਿੱਥੋਂ ਆਇਆ ਫਕਰਾ? ਬਖਤੜੇ ਤੋਂ ਆਇਆ। ਬਾਥਰੂਮ ਦਾ ਬੰਨ ਪੈਂਦਾ ਹੋਵੇ ਫਕਰਾ। ਚੱਲੀ ਫਕਰਾ ਬਖਤੜੇ।
ਫਕਰਾਂ ਨੇ ਜਿਹਦਾ ਨਾਮ ਲਾ ਲਿਆ ਅੱਖੀਆਂ,
ਫਕਰਾਂ ਨੇ ਜੀ ਨਾਲ ਲਾ ਲੀਆਂ ਅੱਖੀਆਂ,
ਫਕਰਾਂ ਨੇ ਜਿਹਦਾ ਨਾਮ ਲਾ ਲਿਆ ਅੱਖੀਆਂ,
ਫਕਰਾਂ ਨੇ ਜੀ ਨਾਲ ਲਾ ਲੀਆਂ ਅੱਖੀਆਂ,
ਉਹ ਸਾਹਮਣੇ ਕਹਿੰਦਾ ਬਾਬਾ ਬਾਈ ਇੱਕ ਪਾਸੇ ਰੱਖੀਆਂ,
ਸਾਹਮਣੇ ਕਹਿੰਦਾ ਬਾਬਾ ਭਾਈ ਇੱਕ ਪਾਸੇ ਰੱਖੀਆਂ।
ਬਾਥਰੂਮ ਦਾ ਬੰਨ ਪੈਂਦਾ ਫਕਰਾ। 1 2 3, ਜੇ ਸੰਤਾਂ ਦੀ ਕਿਰਪਾ ਹੋ ਜੇ ਠੀਕ ਹੋ ਜੇ ਫਕਰਾ। 1 2 3 4 5 6 7 8 9, ਜੇ ਕਿਰਪਾ ਹੀ ਹੋ ਜੇ ਫਕਰਾ, ਗਊਆਂ ਨੂੰ ਕਿਲੋ 2 ਕਿਲੋ ਗੁੜ ਚਾੜ ਦੇਗਾ। ਲੈ ਲੱਡੂ ਇਹ ਖੋਲੀਏ, ਜਾਂ ਬਾਥਰੂਮ ਕਰਾਈਏ, ਰੁਕ ਗਿਆ ਤਾਂ ਫਕੀਰ ਨਾ ਆਖੀ ਹੋਏ।
ਛੜੀਏ ਦੇ ਦਰਸ ਕਰਾ ਦੇ ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਹੋ ਪੜਨ ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਹਾਏ,
ਸਕੂਲੇ ਪਾ ਦੇ ਪਾ ਦੇ।
ਪਾਣੀ ਨੀ ਮੈਨੂੰ ਮੁੰਦਰਾਂ ਵਾਲੇ ਦੇ, ਫੜ ਮੁੱਲ ਕੂਲੇ ਪਾ ਦੇ। ਓ ਯੋ ਬਾਬਾ।